ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਨੇ। ਇੱਕ ਬਾਈ ਤਾਜੀ ਸੂਈ ਵੀ ਆ, ਦੋ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ।
ਨੇੜੇ ਪਿੰਡ ਬਾਈ।
ਨੇੜੇ ਆਪਣੇ ਰਹਿ ਗਿਆ ਜੀ ਭਦੌੜ ਰਹਿ ਗਿਆ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
77473 ਜੀ 17317।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਡਾਕਟਰ ਸਾਹਿਬ ਪਹਿਲਾ ਸੂਆ ਸੂਈ ਹੈ ਜੀ ਬੱਚੀ। ਇਹ ਰਾਤ ਦੀ ਸੂਈ ਵੀ ਹੈ ਜੀ।
ਠੀਕ ਆ।
ਬੱਚੀ ਦਿੱਤੀ ਹੈ ਜਿਹਨੇ ਆਹ।
ਬੱਚਾ ਬੱਚੀ ਨੂੰ ਜਨਮ ਦਿੱਤਾ।
ਹਾਂ, ਤੇ ਠੰਡੀ ਸੀਲ ਬਹੁਤ ਹੈ ਜੀ।
ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਬਹੁਤ ਚੰਗੀ ਹੈ ਨਾ।
ਬੱਚੀ ਬਹੁਤ ਚੰਗੀ ਹੈ, ਠੰਡੀ ਸੀਲ ਵੀ ਬਹੁਤ ਨਿਕਲੀ ਹੈ ਜੀ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਪੁੱਠੇ ਪਾਸੇ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ।
ਲਓ ਲਓ,
ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਬਹੁਤ ਆ ਨਾ।
ਬਹੁਤ ਹੀ ਠੰਡੀ ਹੈ ਜੀ। ਲਓ, ਹਾਂ, ਜੇਰ ਜੇਰ ਉਹ ਪਈ ਪ੍ਰੋਪਰ ਪਈ ਵੀ ਆ।
ਜੇਰ ਜੂਰ ਪੈ ਗਈ ਬਾਈ? ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ, ਓਕੇ ਆ। ਤੇ ਥਣ ਦੇਖੋ ਬਾਈ, ਬੜਾ ਕਮਾਲ ਦਾ।
ਥਣ ਜੀ ਦੂਜੇ ਸੂਏ ਵਰਗਾ ਲੱਗਿਆ ਵਾ, ਭਾਵੇਂ ਨੇੜੇ ਕਰਕੇ ਦਿਖਾ ਦਿਓ, ਕੋਈ ਇਹਨੂੰ ਆਏ ਨਹੀਂ
ਪੂਰੀ ਮਿੱਠੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਚਵਾਈ ਚਵਾਈ ਕਿਵੇਂ ਆ ਭਰਾ?
ਇੱਥੇ ਮਰਜੀ। ਚਵਾਈ ਚਵੂਈ ਬਹੁਤ ਸੋਹਣੀ ਡਾਕਟਰ ਸਾਹਿਬ। ਲਓ ਜੀ, ਲਓ ਜੀ,
ਠੀਕ ਆ, ਠੰਡੀ ਫੁੱਲ ਵਾਲਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਲੇਵਾ ਦੇਖੋ, ਕਿਆ ਬਾਤ ਆ ਬਾਈ।
ਈੜੀ ਦੇ ਪਾਵੇ ਵਾਂਗੂ ਲੱਗਿਆ ਬਾਈ ਥਣ।
ਕਿੰਨਾ ਕੁ ਬੋਲਾ ਕੱਢਿਆ ਬਾਈ?
ਬੋਲਾ ਮੰਨ ਕੇ ਚੱਲੋ ਇਹਦਾ ਇੱਥੇ ਪਿਆ ਹੋਊਗਾ 2.5-3 ਕਿਲੋ ਚੋਈ ਹੈ ਜੀ।
ਠੀਕ ਆ ਬਾਈ, ਠੀਕ ਆ ਬਾਈ।
ਕੋਈ ਬੱਚੇ ਨੂੰ ਜਗਾ ਦਈ। ਹਾਂ, ਦੁੱਧ 14-15 ਕਿਲੋ ਦੇਣਾ ਚਾਹੀਦਾ ਜਿਹੜੇ ਹਿਸਾਬ ਨਾਲ ਥਣ ਲੇਵਾ ਜੀ।
ਕਿੰਨਾ ਦੁੱਧ ਦੇ ਦੂਗਾ ਐਸਟੀਮੇਟ?
ਆ ਜਾ ਪੁੱਤ ਆ ਜਾ,
ਕੱਦ ਚੰਗਾ, ਬਰੀਡ ਚੰਗੀ ਆ, ਫੇਸ ਬੜਾ ਚੰਗਾ ਬਾਈ, ਨਸਲ ਬਹੁਤ ਚੰਗੀ ਆ। ਗਰਮੀ ਦਾ ਮੌਸਮ ਹੋਣਾ, ਫੁੱਲ ਕਾਮਯਾਬ ਰਹੂਗੀ।
ਪੂਰੇ ਗਰਮੀਆਂ ਦਾ ਤੋਹਫਾ ਹੀ ਹੈ ਜੀ ਇਹ।
ਮੱਝ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ ਆ ਬਾਈ, ਕਿਆ ਬਾਤ ਆ ਬਾਈ। ਥਣ ਲੇਵਾ ਬੜਾ ਚੰਗਾ ਹਨਾ।
ਬਹੁਤ ਚੰਗਾ ਡਾਕਟਰ ਸਾਹਿਬ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ। ਬਾਕੀ ਠੰਡੀ ਸੀਲ ਆ ਯਾਰ।
ਐਂ ਡਾਕਟਰ ਵੀ ਲੱਤਾਂ ਛੜਾਂ ਦਾ ਘਰ ਜਾਣੀ ਹੋਊਗੀ। ਮਾੜਾ ਮੋਟਾ ਤਾਂ ਤੁਹਾਨੂੰ ਪਤਾ ਪਸ਼ੂ ਔਲ ਕਰਦਾ ਹੀ ਹੈ ਪਹਿਲਾਂ ਨਾ, ਪਰ ਐਂ ਨਹੀਂ ਵੀ ਲੱਤਾਂ ਛੜਾਂ ਦਾ ਘਰ ਨਹੀਂ ਹੋਊਗੀ ਵੀ ਐਵੇਂ ਭੱਜ ਲਈ ਨਸਲੀ ਚਾਹੇ ਹੱਥ ਨਾ ਫਰਾਊਗੀ ਨਾ।
ਸਹੀ ਗੱਲ ਆ। ਠੀਕ ਆ ਬਾਈ।
ਪੁੱਤ ਰੁਕ ਜਾ।
ਠੀਕ ਆ।
ਐਂ ਡਾਕਟਰ ਲਓ, ਲਓ ਜੀ, ਇੱਧਰ ਦੀ ਆ ਕੇ ਦਿਖਾ ਦਿਓ।
ਲੈ ਬਾਈ, ਜਿਵੇਂ ਮਰਜੀ ਬਹਿ ਜਾ, ਗਲੀ ਦੇ ਵਿਚਾਲੇ ਖੜਾ ਲਈ ਬਾਈ ਨੇ, ਮੌਜ ਨਾਲ ਬਹਿ ਗਿਆ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲਓ ਜੀ, ਇਹਦਾ ਪੂਛ ਚੱਕ ਲੈਨੇ ਆਏ ਤਾਂ।
ਲੈ ਪੂੰਛ ਚੱਕ ਕੇ ਖੜਦੀ ਹੈ ਨਾ, ਠੰਡੀ ਫੁੱਲ ਆ ਯਾਰ, ਕਿਆ ਬਾਤ ਆ।
ਲਓ ਜੀ, ਪੂਛ ਚੱਕ ਕੇ ਖੜੂ ਜੀ। ਲਓ, ਬਾਹਲੀ ਠੰਡੀ ਹੈ ਜੀ। ਲਓ,
ਤੇ ਲੇਵਾ ਦੇਖਿਓ, ਨਾੜਾਂ ਚੈੱਕ ਕਰਿਓ। ਲੈ ਲੈ।
ਇਹ ਤਾਂ ਨਮਾਏ ਨੂੰ ਨਹੀਂ ਗਏ ਜੀ ਡੰਗਰ ਅੱਜ ਮੀਂਹ ਦਾ ਕਰਕੇ, ਉਹ ਫਿਰ ਬਿਮਾਰ ਠਮਾਰ ਨਾ ਹੋ ਜਾਏ।
ਸਹੀ ਗੱਲ ਆ।
ਮੈਂ ਕਿਹਾ ਕੋਈ ਪਸ਼ੂ ਕਿਸੇ ਇੱਕ ਭੈਣ ਭਰਾ ਨੇ ਕਿਵੇਂ ਪੈਸੇ ਲਾਉਣੇ, ਕਿਸੇ ਨੇ ਕਿਵੇਂ, ਹਨਾ, ਔਖਾ ਬਹੁਤ ਹੋ ਜਾਂਦਾ ਡਾਕਟਰ ਸਾਹਿਬ।
ਠੀਕ ਆ, ਸਹੀ ਗੱਲ ਆ ਬਾਈ। ਸਹੀ ਗੱਲ ਆ ਤੇ ਸਹੀ ਗੱਲ ਆ ਬਾਈ।
ਇਹ ਗਰਮੀਆਂ ਦਾ ਤੋਹਫਾ ਹੀ ਹੈ ਜੀ। ਹਟ ਜਾ
ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਡਾਕਟਰ ਸਾਹਿਬ, ਬਸ ਇਹ 44,500 ਦੀ ਵਹਿੜ ਦੇ ਦਿਆਂਗੇ ਜੀ।
44,500 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਇੱਕ ਨੰਬਰ ਵੈੜ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ।
ਕੋਈ ਭੈਣ ਭਰਾ ਛੋਟੀ ਨਾ ਮੰਨ ਕੇ ਆਵੇ, ਕੱਦ ਵਾਲੀ ਵਹਿੜ ਹੋਊਗੀ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ।
ਸਹੀ ਗੱਲ ਆ। ਲੇਵਾ ਲੂਵਾ ਕਰਮ ਵਾਲੀ ਦਾ ਬਹੁਤ ਚੰਗਾ, ਕੱਦ ਵਾਲੀ ਆ, ਬਰੀਡ ਵਾਲੀ ਆ, ਜਾਤ ਵਾਲੀ ਵੈੜ ਆ ਗਈ।
ਹਾਂਜੀ, ਆ ਜਾ ਪੁੱਤ,
ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਜਿਵੇਂ ਮਰਜ਼ੀ ਫੇਰੀ ਜਾਓ ਜੀ ਹੱਥ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਗੀ, ਕਿੰਨੇ ਦਿਨਾਂ ਦੀ ਕੱਚੀ ਹੈ?
ਚਲ ਉਧਰ ਨੂੰ ਪੁੱਤ। ਇਹ ਦੂਜਾ ਸੂਆ ਡਾਕਟਰ ਸਾਹਿਬ, ਇਹ ਵੀ ਲਊ ਜੀ 2 ਤੋਂ 4 ਦਿਨ।
2 ਤੋਂ 4। ਲੇਵਾ ਬਹੁਤ ਆ ਯਾਰ। ਹਾਂ।
ਠੰਡੀ ਬਹੁਤ ਆ ਜੀ ਇਹ ਵੀ, ਜਿਵੇਂ ਮਰਜ਼ੀ ਫੇਰੀ ਹੱਥ।
ਲੇਵਾ ਦੇਖੋ, ਲੇਵਾ ਇੱਕ ਨੰਬਰ।
ਲੇਵਾ ਜਿੰਨਾ ਮੂਹਰੇ ਨੂੰ ਆ ਜੀ ਉਨਾ ਹੀ ਪਿੱਛੇ ਨੂੰ ਆ, ਆਏ ਨਹੀਂ ਕੋਈ ਗੱਲ।
ਖੋਲ ਲਿਆ, ਖੋਲ ਲਿਆ ਬਾਈ, ਤੋੜ ਕੇ ਦਿਖਾ ਦਈਏ।
ਵਾਹਿਗੁਰੂ।
ਕੱਦ ਚੰਗਾ, ਬਰੀਡ ਚੰਗੀ ਆ ਬਾਈ, ਤੇ ਫੇਸ ਦਿਖਾਵਾਂਗੇ, ਫੇਸ ਬੜਾ ਚੰਗਾ, ਕੁਆਲਿਟੀ ਇੱਕ ਨੰਬਰ ਆ।
ਆਇਆ ਪੁੱਤ,
ਲੈ ਬਾਈ, ਫੇਸ ਦੇਖੋ, ਜਾਤ ਬਹੁਤ ਆ ਯਾਰ ਬੈੜ ਤੇ।
ਆਇਆ ਪੁੱਤ, ਆ ਜਾ। ਚਾਹ ਬਾਹਲੀ ਹੈ ਜੀ ਡਾਕਟਰ ਸਾਹਿਬ।
ਹੂੰ
ਦੁੱਧ ਉਹਦੀ 24 ਤੋਂ 25 ਕਿਲੋ, ਪਹਿਲੇ ਸੂਏ ਦਾ ਦੁੱਧ 20-22 ਕਿਲੋ ਦਿੱਤਾ ਵਾ ਜੀ ਇਹਦਾ।
ਹੂੰ ਲੈ ਬਾਈ, ਲੇਵਾ ਦੇਖੋ, ਫਿਟਿੰਗ ਚੈੱਕ ਕਰੋ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬੈੜ ਨੇ ਬਹੁਤ ਆ, ਜਿਹੜੇ ਹਿਸਾਬ ਨਾਲ ਬੈੜ ਦੀ ਤਿਆਰੀ ਆ।
ਹਾਂਜੀ,
ਲੈ ਕਿਆ ਬਾਤ ਆ ਬਾਈ, ਤਿਆਰੀ ਬੜੀ ਚੰਗੀ ਆ ਨਾ ਬੈੜ ਦੀ।
ਤਿਆਰੀ ਬਾਹਲੀ ਚੰਗੀ ਡਾਕਟਰ ਸਾਹਿਬ। ਇਹ ਲੈ ਜੂ ਜੀ 2 ਤੋਂ 4 ਦਿਨ।
ਠੀਕ ਆ।
ਹਾਂਜੀ, ਤੇ ਠੰਡੀ ਭਾਵੇਂ ਆਈ ਬਹਿ ਜਾਓ, ਕੋਈ ਚੱਕਰ ਨਹੀਂ।
ਹੂੰ ਲੈ ਬਾਈ, ਭਾਵੇਂ ਦੀ ਪੁੱਠੇ ਪਾਸੇ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ।
ਲਓ ਮੈਂ ਕਿਹਾ ਜੀ ਅੱਜ ਨਾ ਨਵਾਏ ਨਹੀਂ ਗਏ ਡੰਗਰ, ਦੁੱਗਣੀ ਟੌਰ ਬਣ ਜਾਂਦੀ ਪਸ਼ੂ ਦੀ।
ਲੇਵਾ ਦੇਖੋ, ਨਾੜਾਂ ਦੇਖੋ ਬਾਈ, ਇੱਕ ਮਿੰਟ ਰੋਕ ਲਈ ਬਾਈ।
ਨਾਲ ਦਿਖਾਇਓ ਕਿੰਨੀ ਚੰਗੀ ਆ। ਰੋਕ ਲਈ।
ਲੈ ਬਾਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਚਵਾਈ ਚੁਈ ਫੁੱਲ ਚੰਗੀ ਨਿਕਲਣੀ ਹੈ।
ਫੁੱਲ ਚੰਗੀ ਆ ਜੀ, ਫੁੱਲ ਚੰਗੀ ਆ। ਨਿਆਣਾ ਪਾਓ ਨਾ ਪਾਓ ਕੋਈ ਚੱਕਰ ਨਹੀਂ ਇਹਨੂੰ।
ਸਹੀ ਆ ਬਾਈ। ਤੇ ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਇਹ 57,500 ਦੀ ਦੇ ਦਾਂਗੇ ਡਾਕਟਰ ਸਾਹਿਬ।
57,500 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ ਬਾਈ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਬਣਨਾ ਬੈੜ ਨੇ ਬਹੁਤ ਆ, ਤਿਆਰੀ ਹੁਣ ਵੀ ਬਹੁਤ ਚੰਗੀ ਆ।
ਹਾਂਜੀ,
ਲੈ ਬਾਈ,
ਉਧਰ ਜਾ ਪੁੱਤ ਓਏ।
ਲੇਵਾ ਤਾਂ ਇੱਕ ਨੰਬਰ ਆ ਨਾ।
ਲੇਵਾ ਬਹੁਤ ਜ਼ਿਆਦਾ ਜੀ ਡਾਕਟਰ ਸਾਹਿਬ।
ਕੁਆਲਿਟੀ ਦੇਖੋ ਲੇਵੇ ਦੀ, ਕਿਆ ਬਾਤਾਂ ਬਾਈ।
ਹਾਂਜੀ, ਠੰਡੀ ਸੀਲ ਦਾ ਕੋਈ ਅੰਤ ਨਹੀਂ ਜੀ ਇਹਦਾ ਵੀ, ਜਿਵੇਂ ਮਰਜ਼ੀ ਹੱਥ ਉੱਤੇ ਮਾਰੀ ਜਾਓ, ਜਿਵੇਂ ਮਰਜ਼ੀ।
ਹਾਂ, ਠੰਡੀ ਫੁੱਲ ਆ, ਕੁਆਲਿਟੀ ਦੇਖੀ ਲੇਵੇ ਦੀ ਯਾਰ, ਹਨਾ, ਫਿਟਿੰਗ ਚੈੱਕ
ਹਾਂਜੀ, ਤੇ ਜਿੱਦੇ ਸੂਈ ਤਾਂ ਐਂ ਦੇਖ ਲਓ ਜੀ ਕਿੱਥੇ ਲੈ ਜਾਣਾ ਲੇਵੇ ਨੇ।
ਕਿੱਥੇ ਲੈ ਜਾਣਾ।
ਹਾਂ, ਇਹ ਪਹਿਲਣ ਵੱਛੀ ਆ ਡਾਕਟਰ ਸਾਹਿਬ, ਇਹ ਵੀ 2 ਤੋਂ 4 ਦਿਨ ਲਊ ਜੀ।
ਅੱਗੇ 3 ਨੰਬਰ ਕਿਹੜਾ, ਕਿੰਨੇ ਦਿਨਾਂ ਦੀ ਕੱਚੀ? ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਹਾਂਜੀ, ਦੁੱਧ ਮੰਨ ਕੇ ਚੱਲੋ ਜੀ ਇਹਨੂੰ ਦੇਣਾ ਚਾਹੀਦਾ 17-18 ਕਿਲੋ ਪਹਿਲੀ ਸੂਈ, ਜਿਵੇਂ ਜਿਹੜੇ ਹਿਸਾਬ ਨਾਲ ਇਹਦੀ ਤਿਆਰੀ ਹੈ ਤੇ ਥਣ ਲੇਵਾ ਫਿਟਿੰਗ ਵਾਲਾ ਲੇਵਾ, ਐ ਨਹੀਂ ਗੱਲ।
ਤਿਆਰੀ ਆ। ਹਾਂਜੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲਣਾ, ਕਹਿਣਾ ਕੁਛ ਨਹੀਂ।
ਲਓ ਜੀ, ਕੁਛ ਨਹੀਂ ਆਇਆ ਤਾਂ ਕੁਛ ਨਹੀਂ ਕਹਿੰਦੀ ਨਾ ਜੀ ਨਾ।
ਲੈ ਠੰਡੀ ਫੁੱਲ ਆ, ਬਰੀਡ ਇੱਕ ਨੰਬਰ ਆ, ਥਣ ਦੇਖੋ ਕਿੰਨਾ ਕਮਾਲ ਦਾ ਲੱਗਿਆ। ਖੋਲਿਓ ਬਾਈ, ਤੋਰਿਓ।
ਆ ਜਾ ਪੁੱਤ ਓਏ,
ਪਹਿਲਾ ਸੂਆ ਬੈੜ ਅੰਗ ਆ ਬਾਈ, ਥਣ ਲੇਵਾ ਚੰਗਾ, ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ, ਫੇਸ ਬੜਾ ਚੰਗਾ ਹਨਾ, ਕੁਆਲਿਟੀ ਵਾਲੀ ਆ ਯਾਰ ਬੈੜ।
ਆ ਜਾ ਪੁੱਤ, ਆ ਜਾ ਪੁੱਤ। ਬਹੁਤ ਚੰਗਾ ਜੀ, ਬਹੁਤ ਚੰਗਾ, ਜਾਨ ਪ੍ਰਾਣ ਵਾਲੀ ਹੈ, ਕੁਆਲਿਟੀ ਫੁੱਲ ਆ ਜੀ।
ਬਾਕੀ ਮੁੱਲ ਵੀ ਬਾਈ ਦੇ ਜਮਾਂ ਜਾਇਜ਼ ਹੀ ਹੁੰਦੇ ਆਗੇ, ਮੁੱਲ ਜਮਾਂ ਜਾਇਜ਼ ਕਰਦਾ, ਖਿੱਚ ਕੇ ਮੁੱਲ ਰੱਖਦਾ ਬਾਈ। ਤੋਰਾ ਚੈੱਕ ਕਰੋ ਲੈ, ਇੱਕ ਨੰਬਰ, ਕਿਆ ਬਾਤ ਆ ਬਾਈ, ਬਰੀਡ ਬਹੁਤ ਆ ਯਾਰ ਬੈੜ ਤੇ।
ਹਾਂ ਜੀ, ਬਰੀਡ ਬਹੁਤ ਜ਼ਿਆਦਾ ਜੀ। ਆ ਜਾ ਪੁੱਤ, ਆ ਜਾ, ਆ ਜਾ। ਨੇੜੇ ਕਰਕੇ ਲੇਵਾ ਲੂਵਾ ਦਿਖਾ ਦਿਓ, ਇੱਧਰ ਦੀ ਸੱਜੇ ਪਾਸੇ ਦੀ, ਖੱਬੇ ਪਾਸੇ, ਦੋਨੇ ਪਾਸੇ ਦੀ ਲੇਵਾ ਦਿਖਾ ਦਿਓ ਨਾ ਪੁੱਤ।
ਲੈ ਥਣ ਦਿਖਾਉਂਦੇ ਆ ਬਾਈ, ਕਿਆ ਬਾਤ ਆ ਬਾਈ, ਥਣ ਬਹੁਤ ਚੰਗਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ।
ਬਹੁਤ ਚੰਗਾ ਡਾਕਟਰ ਸਾਹਿਬ ਥਣ ਜੀ,
ਲੈ ਕਿਆ ਬਾਤ ਆ ਬਾਈ, ਉਹਨਾਂ ਹੀ ਮਗਰ ਨੂੰ।
ਜਿੰਨਾ ਲੇਵਾ ਮੂਹਰ ਨੂੰ ਉਨਾ ਹੀ ਮਗਰ ਨੂੰ ਆ ਜੀ।
ਕੀ ਮੁੱਲ ਆ ਬਾਈ ਜਾਇਜ਼ ਦਾ?
ਕੁਆਲਿਟੀ ਦਿਖਾ ਦਿਓ ਜੀ ਕਿੰਨੀ ਜ਼ਿਆਦਾ। ਇਹ ਜੀ 53,500 ਦੀ ਵਹਿੜ ਦੇ ਦੇਂਗੇ ਡਾਕਟਰ ਸਾਹਿਬ ਅੱਜ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 53,500 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਕੱਚੀ ਕੱਚੀ ਆ, ਲੇਵਾ ਇਹਨੂੰ ਦੁੱਗਣਾ ਕਰਕੇ ਸੂਣਾ ਜਿੱਦੇ ਤਿਆਰ ਹੋ ਗਈ। ਤੋਰਾ ਦੇਖੋ ਲੈ, ਮੁੱਲ ਜਮਾ ਜਾਇਜ਼ ਨੇ ਹਨਾ?
ਆ ਜਾ ਪੁੱਤ, ਆ ਜਾ। ਹਾਂਜੀ ਹਾਂ, ਮੁੱਲ ਆਪਣੇ ਜਾਇਜ਼ ਹੁੰਦਾ ਤਾਂ ਹੀ ਕੋਈ ਵੀ ਡੰਗਰ ਆਪਣਾ ਖੜਦਾ ਨਹੀਂ ਜੀ, ਵਿਕ ਹੀ ਜਾਂਦੇ ਆ ਪ੍ਰਮਾਤਮਾ ਦੀ ਕਿਰਪਾ ਨਾਲ।
ਜਮਾ ਜਾਇਜ਼ ਮੁੱਲ ਆ ਬਈ। ਹੂੰ, ਸਹੀ ਗੱਲ ਆ ਬਈ।
ਪਸ਼ੂ ਵਿਕ ਜਾਂਦੇ ਆ ਜੀ ਆਪਣੇ, ਵੇਚਣ ਵਾਲੇ ਭਰਾ ਵੀ ਬਹੁਤ ਲੈ ਜਾਂਦੇ ਆ, ਰੱਖਣ ਵਾਲੇ ਵੀ ਬਹੁਤ ਲੈ ਜਾਂਦੇ ਜੀ।
ਹੂੰ, ਸਹੀ ਗੱਲ ਆ ਬਈ। ਹੂੰ, ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ ਬਈ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।